Welcome my new vlog. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸੋ guys, ਮੈਂ ਹੁਣੇ ਹੁਣੇ ਸ਼ਾਵਰ ਲੈ ਕੇ ਆਈ ਆ ਤੇ ਸ਼ਾਵਰ ਲੈ ਕੇ ਤੇ ਹੁਣ ਮੈਂ ਚੱਲੀ ਆ ਸਾਗ ਲੈਣ। ਸਾਗ ਲੈਣ ਚੱਲੀ ਆ guys ਫਟਾਫਟ। ਮੈਂ ਕਿਹਾ ਚੱਲ ਮੈਂ ਸ਼ਾਵਰ ਲੈ ਆਵਾਂ। ਅਨੰਨਿਆ ਗਈ ਹੋਈ ਹੈ ਸਕੂਲ। ਚੱਲ ਜਾ। ਸੋਨੀਆ ਸੀ guys. Ananya school ਗਈ ਹੋਈ ਹੈ, ਸਾਗ ਵਗੈਰਾ ਉਹਦੇ ਪਿੱਛੋਂ ਪਿੱਛੋਂ ਹੀ ਲੈ ਆਵਾਂ ਜਾ ਕੇ। ਤੇ ਇਹਦੇ ਪਾਪਾ ਸਪੈਸ਼ਲ ਕਹਿ ਕੇ ਗਏ ਨੇ ਮੈਨੂੰ, ਕਹਿੰਦੇ ਲਿਪਸਟਿਕ ਲਗਾ ਲਾ।
ਸ਼ੀਸ਼ੇ ਨੂੰ ਵੇਖ ਕੇ ਲਾਓ ਨਾ, ਉਹਨੂੰ ਲੱਗਣਾ ਸਿੱਧਾ ਕੈਮਰਾ। ਹਾਂ।
ਇੱਧਰ ਵੀ ਕੈਮਰਾ, ਇੱਧਰ ਵੀ, ਇੱਧਰ ਸ਼ੀਸ਼ਾ, ਕੈਮਰੇ ਵਿੱਚ ਵੀ ਲਗਾ ਸਕਦੀ ਹਾਂ ਮੈਂ। ਕਿਉਂ ਆ ਜਾ। ਤੇ ਸਪੈਸ਼ਲ ਪੈਸੇ ਦੇ ਕੇ ਗਏ ਨੇ, ਕਹਿੰਦੇ ਵੀ ਅੱਜ ਤੂੰ ਸਾਗ ਬਣਾਉਣਾ ਹੀ ਬਣਾਉਣਾ ਹੈ, ਕਿਉਂਕਿ ਬੜੇ ਦਿਨ ਹੋ ਗਏ ਆਲਤੂ ਫਾਲਤੂ ਸਬਜ਼ੀਆਂ ਖਾਂਦੇ ਆ, ਸਾਗ ਦਾ ਦਿਲ ਹੈ ਤੇ ਸਾਗ ਬਣਾ, ਦੋ ਦਿਨ ਸਾਗ ਚਲਾ, ਕਿਉਂਕਿ ਸਾਗ ਇਹਨਾਂ ਨੂੰ ਜ਼ਿਆਦਾ ਟੇਸਟੀ ਲੱਗਦਾ ਨਾ guys. ਕਹਿਣਗੇ ਵੀ ਸਾਗ ਹੀ ਲੈ ਕੇ ਆ। ਸੋ guys, ਆਪਾਂ ਹੋ ਗਿਆ ਰੈਡੀ, ਬਸ ਇੰਨਾ ਕੀ ਤਿਆਰ ਹੋਈਦਾ ਆਪਾਂ ਘਰ, ਠੀਕ ਹੈ। ਤੇ ਹੁਣ ਆਪਾਂ ਚੱਲੀਏ ਸਾਗ ਲੈਣ। ਚੱਲ ਰੋਬਿਨ, ਚੱਲੀਏ ਸਾਗ ਲੈਣ।
ਆਇਆ।
ਹੈ?
ਆਇਆ।
ਜਾਣੇ ਆ ਨਹੀਂ, ਸੋਹਣਾ ਕਲੀਅਰ ਬੋਲੋ। ਚਲੋ ਚਲੀਏ, ਉੱਠੋ। ਚਲੋ guys, ਮੈਂ ਲੈ ਆਵਾਂ ਸਾਗ, ਠੀਕ ਹੈ। ਫਿਰ ਮਿਲਦੇ ਆ ਤੁਹਾਨੂੰ ਇੱਕ ਸਕਿੰਟ ਬਾਅਦ। ਤੇ ਸਾਗ ਮੈਂ guys ਲਿਆਵਾਂਗੀ ਪੂਰਾ ਕੱਟਿਆ ਕਟਾਇਆ, ਕੱਟਿਆ ਕਟਾਇਆ ਲੈ ਕੇ ਆਣਾ, ਕਿਉਂਕਿ ਹੁਣ ਨਾ ਉਦਾਂ ਹੀ ਮੈਨੂੰ ਬਾਰਾਂ ਵੱਜ ਗਏ ਨੇ ਸਵੇਰ ਦਾ ਸਾਂਭ ਸਬਈਆ ਕਰਕੇ, ਕੱਪੜੇ ਵਗੈਰਾ ਸਾਂਭ ਕੇ ਬਾਰਾਂ ਪੂਰੇ ਵੱਜ ਗਏ ਨੇ। ਤੇ ਮੈਂ ਕੱਟਿਆ ਕਟਾਇਆ ਲਿਆਵਾਂਗੀ, ਤੇ ਜਿਹੜਾ ਲਿਆ ਕੇ ਬਸ ਧੋ ਕੇ ਚੰਗੀ ਤਰ੍ਹਾਂ ਤੇ ਮੈਂ ਧਰਦਾ, ਫਿਰ ਅਦਰਕ ਲਸਣ ਵੀ ਕੱਢਣਾ, ਟਾਈਮ ਲੱਗਣਾ guys. ਬਣੇ ਰਹੀਓ ਵਲੌਗ, ਤੁਹਾਨੂੰ ਦਿਖਾਉਂਦੇ ਆ ਪੂਰਾ ਸਾਗ। ਵੈਸੇ ਹਰ ਵਾਰੀ ਮੈਂ ਦਿਖਾਨੀ ਆ, ਜਦੋਂ ਵੀ ਬਣਾਉਂਦੀ ਆ ਉਦੋਂ ਮੈਂ ਦਿਖਾਨੀ ਆ ਵਲੌਗ ਵਿੱਚ। ਚਲੋ ਬਈ ਰੋਬਿਨ, ਚੱਲ ਚੱਲੀਏ ਫਟਾਫਟ, ਮੈਂ ਦੁਪੱਟਾ ਚੱਕ।
ਚਲੋ।
ਲਓ ਜੀ guys, ਮੈਂ ਜਾ ਰਹੀ ਹਾਂ। ਧੁੱਪ ਕਿੰਨੀ ਸੋਹਣੀ ਲੱਗ ਰਹੀ ਹੈ, ਨਹਾ ਕੇ ਆਈ ਹਾਂ ਨਾ ਤੇ ਨਿੱਘੀ ਨਿੱਘੀ ਧੁੱਪ ਲੱਗ ਰਹੀ ਹੈ। ਦਿਲ ਕਰਦਾ ਧੁੱਪ ਸੇਕ ਲਾਂ ਬਾਹਰ ਬੈਠ ਕੇ, ਪਰ ਧੁੱਪ ਸੇਕਣ ਦਾ ਟਾਈਮ ਨਹੀਂ ਹੈਗਾ। ਮੈਂ guys ਇੱਧਰ ਆਈ ਹਾਂ ਨਹਿਰ ਤੇ, ਕਿਉਂਕਿ ਇੱਥੇ ਬੈਠੀਆਂ ਹੁੰਦੀਆਂ ਨੇ ਜਨਾਨੀਆਂ, ਸਾਗ ਕੱਟਦੀਆਂ ਹੁੰਦੀਆਂ ਨੇ, ਫਰੈਸ਼ ਤਾਜ਼ਾ ਹੁੰਦਾ ਸਾਗ, ਕੱਟਿਆ ਕਟਾਇਆ ਇੱਥੋਂ ਮਿਲ ਜਾਂਦਾ ਹੈ।
ਹਾਂ, ਆ ਦੇਖੋ ਜੀ, ਐਨ ਫਰੈਸ਼ ਤਾਜ਼ਾ। ਦੇਖੋ ਜੀ, ਇੱਥੋਂ guys ਮੈਂ ਲਵਾਂਗੀ। ਪਹਿਲੇ ਮੈਂ ਚੈੱਕ ਕਰ ਲਾਂ ਤਾਂ ਸਾਗ ਵਧੀਆ ਵਧੀਆ ਇਹਨਾਂ ਕੋਲ ਹੁੰਦਾ ਵੀ ਤਾਜ਼ਾ ਐਨ ਵਧੀਆ ਹੁੰਦਾ ਤਾਜ਼ਾ। ਦੇਖੋ ਦੇਖੋ guys, ਮੈਂ ਕਟਵਾ ਰਹੀ ਹਾਂ ਸਾਗ, ਪੂਰਾ ਐਨ ਤਾਜ਼ਾ ਹੈ, ਫਰੈਸ਼ ਹੈ, ਤਾਜ਼ਾ ਪੂਰਾ ਸਾਗ ਵਧੀਆ ਵਾ।
ਮੈਂ ਤਾਂ ਕਢਾਇਆ ਸੀ, ਮੈਂ ਤਾਂ ਉਹ ਤੇਰੀ ਤੇ ਕੱਢ ਲਾ, ਮੈਂ ਲੈਂਦੀ ਨੀ ਪੰਜਾਹ ਲਾ, ਮੈਂ ਤਾਂ ਹੀ ਕਰਕੇ ਮੈਂ ਦੋ ਮਿੰਟ ਬੈਠੋ।
ਇੱਥੇ ਨਹਿਰ ਦੇ ਕੋਲ ਲਗਾਤਾਰ ਹੀ ਬੈਠੀਆਂ ਹੁੰਦੀਆਂ ਨੇ, ਸਾਗ ਜਿੰਨਾ ਮਰਜ਼ੀ ਲਓ।
ਇਹ ਭਾਈ ਸਾਗ ਲੈ ਜਾਓ, ਇਹ ਆ ਜਾ ਸਾਗ ਲੈ, ਪੰਜਾਹ ਰੁਪਏ ਕਿਲੋ। ਆ ਜਾ, ਕਿੰਨਾ ਲੈਣਾ,
ਪਰ guys ਮੈਨੂੰ ਪੰਜਾਹ ਰੁਪਏ ਕਿਲੋ ਮਿਲਿਆ ਵਾ ਸਾਗ। ਸਾਗ ਵਧੀਆ।
ਕਿੰਨਾ ਪਾਉਣਾ ਪੁੱਤ?
ਸਾਗ guys ਇੱਧਰ ਹੋ ਗਿਆ ਪੂਰਾ ਕੱਟਿਆ ਗਿਆ ਤੇ ਹੁਣ ਮੇਥੇ ਕੱਟਣਗੇ। ਆ ਪਾਲਕ, ਪਾਲਕ ਲਈਏ, ਪਾਲਕ ਕਟਵਾਉਂਗੀ। ਦੋ ਗੁੱਟੀਆਂ ਪਾਲਕ ਦੀਆਂ ਲਈਆਂ ਨੇ। ਪਾਲਕ ਵੀ ਐਨ ਤਾਜ਼ੀ ਹੈ ਦੇਖੋ। ਇੱਕ ਗੁੱਟੀ ਮੇਥਿਆਂ ਦੀ ਲਵਾਂਗੀ, ਇੱਕ ਗੁੱਟੀ ਬਾਥੂ ਦੀ ਲਵਾਂਗੀ। ਆਂਟੀ ਦੇਖਦੇ ਆ। ਆਂਟੀ ਵਲੌਗ ਆ, ਵਲੌਗ
ਅੱਛਾ ਜੀ,
ਕਰੋ ਸਬਸਕ੍ਰਾਈਬ ਚੈਨਲ ਤੇ ਦੇਖੋ ਆਪਣੀ ਵੀਡੀਓ।
ਠੀਕ ਆ। ਲਓ ਜੀ,
ਚੈਨਲ ਆ ਨਾ ਸਾਡਾ।
ਚੈਨਲ ਆ,
ਹਾਂ, ਤੁਸੀਂ ਅੱਜ ਸਾਡੇ ਚੈਨਲ 'ਚ ਆ ਗਏ।
ਆ ਜਾਓ ਵੀ ਸਾਗ। ਅੱਛਾ,
ਪਤਾ ਨਹੀਂ ਕਿੰਨੇ ਜਾਣੇ ਆਣਗੇ ਤੁਹਾਡੇ ਕੋਲੋਂ ਲੈਣ ਸਾਗ ਹੁਣ।
ਬਹੁਤ ਆਉਂਦੇ ਆ। ਆ ਕਹਿ ਦੋਗਾ ਫਰੈਸ਼ ਸਾਗ ਮਿਲਦਾ ਵਧੀਆ, ਇੱਕ ਨੰਬਰ ਸਾਗ ਆ ਸਾਡਾ।
ਹਾਂ, ਆ ਮਸ਼ੀਨਾਂ ਵੀ ਤਿੱਖੀਆਂ ਵਾ ਨਾ, ਵਧੀਆ ਕੱਟ ਦਿੰਦੀਆਂ।
ਦੇਖੋ ਕਿੰਨੀ ਮਸ਼ੀਨ ਤੇਜ਼ ਹੈ ਤੇ ਫਟਾਫਟ ਹੈ ਕਟਿੰਗ ਹੋ ਰਿਹਾ ਸਾਗ। ਵਧੀਆ ਘਰੇ ਕੱਟਣ ਨਾਲੋਂ, ਕਿਉਂ ਰੋਬਿਨ, ਬੰਦਾ ਇੱਥੇ ਹੀ ਕਟਵਾ ਲਵੇ, ਕੱਟਿਆ ਕਟਾਇਆ ਲੈ ਕੇ ਜਾਵੇ। ਘਰ ਕੱਟੋ ਨਾ, ਬੜਾ ਹੀ ਟਾਈਮ ਲੱਗਦਾ ਵਾ।
ਨਾਲੇ ਖੰਡਾਹਰ ਕਹਿੰਦੇ ਬਹੁਤ ਪੈ ਜਾਂਦਾ।
ਹਾਂ, ਖਲਾਰਾ ਪੈਣਾ ਉਹ ਵੱਖਰੀ ਗੱਲ ਆ। ਉਹ ਕੱਟਿਆ ਕਟਾਇਆ ਹੈ, ਸਾਫ ਸੁਥਰਾ ਸਾਗ ਐ ਵਧੀਆ। ਦੇਖੋ ਪਾਲਕ ਵੀ, ਪੱਤੇ ਵੀ ਐ ਵਧੀਆ ਵਾ, ਸਾਫ ਸੁਥਰੇ, ਜਰਾ ਨਹੀਂ ਖਰਾਬ।
ਲਓ ਜੀ ਪਿਆਰੇ।
ਲੋ ਜੀ, ਹੋ ਗਿਆ guys, ਸਾਗ ਆਪਣਾ ਕੱਟਿਆ ਗਿਆ।
ਕੋਈ ਨਹੀਂ ਹੈਗਾ।
ਲਓ।
ਸਾਰੇ ਕਟੀ ਗਏ, ਪਾਲਕ, ਬਾਥੂ, ਮੇਥੀ
ਪਾਲਕ, ਮੇਥੇ, ਬਾਥੂ।
ਸਾਰਾ ਕਟੀ ਗਿਆ। ਚਲੋ ਜੀ,
ਕਿ
ਇਹਨੇ ਵਿਚਾਰੀਆਂ ਸਿਰ ਤੇ ਆ ਗਏ।
ਬੰਦ ਦੋ, ਬਸ
ਚਲੋ।
ਚੱਕ ਲਾ। ਲੋ ਜੀ guys, ਮੈਂ ਅਦਰਕ ਤੇ ਹਰੀਆਂ ਮਿਰਚਾਂ ਲੈਣੀਆਂ ਸੀ, ਉਹ ਵੀ ਲੈ ਲਈਆਂ ਨੇ ਤੇ ਹੁਣ ਮੈਂ ਸਿੱਧਾ ਜਾਵਾਂਗੀ ਘਰ। ਲੋ ਜੀ guys, ਆਪਾਂ ਆ ਗਏ ਆ ਘਰ। ਠੀਕ ਆ, ਆ ਅਦਰਕ ਲਿਆ ਵਾ, ਹਰੀਆਂ ਮਿਰਚਾਂ ਲਈਆਂ ਨੇ, ਠੀਕ ਹੈ, ਤੇ ਸਾਗ ਆਪਾਂ ਲਿਆਂਦਾ ਏ। ਬਸ ਹੁਣ ਇਹਨੂੰ ਆਪਾਂ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਆਪਾਂ ਕਰਦੇ ਆ ਆਪਣਾ ਪ੍ਰੋਸੈਸ ਸ਼ੁਰੂ।
ਚਲੋ ਜੀ, ਹੁਣ ਆਪਾਂ ਬਣਾਈਏ ਤਾਂ ਕਿ ਸੰਜੀਵ ਜੀ ਦੇ ਆਉਣ ਤੋਂ ਪਹਿਲੇ ਪਹਿਲੇ ਆਪਾਂ ਪੂਰਾ ਐਨ ਸਾਗ ਧਰ ਲਈਏ। ਬਸ ਹੁਣ ਰੋਬਿਨ ਮੈਨੂੰ ਉਤਾਰ ਕੇ ਨਾਲ ਦੀ ਨਾਲ ਨੰਨੂ ਨੂੰ ਲੈਣ ਗਿਆ guys। ਚਲੋ ਜੀ, ਕਿਚਨ ਮੈਂ ਸਾਰੀ ਓਕੇ ਕਰ ਗਈ ਸੀ, ਸਾਰੀ ਸਾਫ਼ ਕਲੀਨ ਕਰ ਗਈ ਸੀ ਸਾਰਾ। ਚਾ ਹੁਣ ਸਾਗ ਕੱਟਣਾ ਹੀ ਕੱਟਣਾ ਕਹਿੰਦੀ ਆ, ਧਰਨਾ ਹੀ ਆ ਬਸ। ਲੋ ਜੀ guys, ਇੱਧਰ ਮੈਂ ਸਾਰਾ ਸਾਗ ਧੋ ਰਹੀ ਆ ਚੰਗੇ ਪਾਣੀ 'ਚ, ਕਿਉਂਕਿ guys ਜੇ ਮਾੜੀ ਜਿਹੀ ਵੀ ਮਿੱਟੀ ਰਹਿ ਜੇ ਨਾ ਸਾਗ ਦੇ ਵਿੱਚ, ਫਿਰ ਉਹ ਸਵਾਦ ਨਹੀਂ ਰਹਿੰਦਾ ਜੇ ਕਿਰਕਿਰ ਆ ਜੇ ਤਾਂ। ਤੇ ਆਵਾਜ਼ ਘੱਟ ਕਰੀ ਰੋਬਿਨ, ਟੀਵੀ ਚੱਲ ਰਿਹਾ। ਤੇ ਇੱਧਰ ਦੇਖੋ ਨੰਨੂ ਸਕੂਲ ਸੇ ਆ ਗਈ ਹੈ ਤੇ ਨੰਨੂ ਖੇਲ ਰਹੀ ਹੈ ਬਲੌਕਸ ਦੇ ਨਾਲ, ਟ੍ਰੇਨ ਬਣਾ ਰਹੀ ਹੈ। ਦੇਖੋ ਇਹਦੇ ਆਨਲਾਈਨ ਆਰਡਰ ਕੀਤਾ ਸੀ ਬਲੌਕਸ ਓਨਲੀ ਇੱਕ ਸੌ ਸੱਤਰ ਰੁਪਏ ਦੇ, ਤੇ ਕਿੰਨੇ ਬੜੇ ਆ ਗਏ ਬਲੌਕਸ ਦੇਖੋ guys। ਇਹਦਾ ਭਈਏ ਨੂੰ ਅੱਜ, इसके भैये को आज छुट्टी थी कॉलेज से,
और ये कोई टायर है भैया।
टायर तो इसकी ਲੋੜ ਹੀ ਨਹੀਂ।
ते नन्नू के साथ लगा हुआ ट्रेन बनाने के लिए। देखो नन्नू एंजॉय एंजॉय, ਖੇਡੀ ਜਾਓ। ਆਪਾਂ ਕਰੀਏ ਸਾਗ ਦੀ ਤਿਆਰੀ। ਦੇਖੋ guys, ਮੈਂ ਪੂਰੀ ਤਰ੍ਹਾਂ ਚਾਰ ਪੰਜ ਪਾਣੀ ਧੋਤਾ ਸਾਗ, ਤੇ ਹੁਣ ਪਾਣ ਲੱਗੀ ਹਾਂ ਕੁੱਕਰ ਦੇ ਵਿੱਚ, ਕਿਉਂਕਿ ਮਿੱਟੀ ਘੱਟਾ ਤਾਂ ਹੋ ਹੀ ਜਾਂਦਾ ਸਾਗ ਦੇ ਵਿੱਚ। ਬਾਥੂ ਵੀ ਸੀ, ਪਾਲਕ ਵੀ ਸੀ, ਤਾਂ ਸੰਗ ਕੁੱਕਰ ਤਾਂ ਐ ਲੱਗ ਰਿਹਾ, ਪਰ ਜਦੋਂ ਹਿੱਸਣਾ ਇਹ ਅੱਧਾ ਕੁੱਕਰ ਰਹਿ ਜਾਣਾ ਸਾਗ ਦਾ।
हमें रोटी
ਹਾਂ ਬੇਟੇ, ਹੈ ਡੋਨਟ ਖਾਣਾ ਹੈ?
डोनट। हाँ
मंगा देती हूँ,
हाँ, मंगाओ, अभी मंगाओ।
मंगा देती हूँ। ਸੋ guys, ਇੱਥੇ ਮੈਂ ਅਦਰਕ ਵੀ ਕੱਟ ਲਿਆ ਹੈ ਤੇ ਹਰੀਆਂ ਮਿਰਚਾਂ ਵੀ ਕੱਟ ਲਈਆਂ ਨੇ, ਤੇ ਇੱਧਰ ਮੈਂ ਲਸਣ ਵੀ ਕੱਟ ਲਿਆ, ਦੇਖੋ ਛਿੱਲ ਲਿਆ ਲਸਣ ਵੀ। ਬਸ ਹੁਣ ਇਹਨੂੰ ਧੋ ਕੇ ਵਿੱਚ ਪਾਉਣੀ ਆ। ਤੇ ਇੱਧਰ ਸਾਗ ਰਿੱਝ ਰਿਹਾ, ਹਜੇ ਮੈਂ ਸੀਟੀਆਂ ਲਵਾਉਣੀਆਂ ਨੇ ਸਾਗ ਨੂੰ, ਤੇ ਹੁਣ ਇਹਦੇ ਵਿੱਚ ਹੀ ਮੈਂ ਲਸਣ ਪਾ ਦੇਣਾ। ਦੇਖੋ guys, ਹਰ ਵਾਰੀ ਬਣਾਈਦਾ ਤੇ ਹਰ ਵਾਰੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰੀਦੀ ਹਰ ਵਾਰੀ। ਲਸਣ ਪਾਤਾ ਕਿਉਂਕਿ ਬਾਅਦ ਵਿੱਚ ਆਪਾਂ ਸਾਗ ਨੂੰ ਗ੍ਰਾਈਂਡ ਕਰਨਾ ਤਾਂ ਹੈਗਾ ਹੀ ਹੈ guys, ਇਸ ਲਈ ਫਿਰ ਮੈਂ ਪਹਿਲੇ ਹੀ ਸਾਬਤ ਹੀ ਪਾ ਦਿੱਤਾ। ਤੇ ਅਦਰਕ ਦੇ ਵੀ ਦੋ ਦੋ ਟੁਕੜੇ ਕਰਕੇ ਪਾ ਲਾਂਗੇ ਇਸੇ ਤਰ੍ਹਾਂ ਹੀ, ਕਿਉਂਕਿ ਬਾਅਦ ਚੋਂ ਗ੍ਰਾਈਂਡ ਆਪਾਂ ਕਰਨਾ ਹੀ ਆ ਸੀਟੀਆਂ ਲਵਾ ਕੇ।
ਸਭ ਕੁਝ ਗ੍ਰਾਈਂਡ ਹੋਇਆ ਨਾ, ਹਰੀਆਂ ਮਿਰਚਾਂ ਕੀ ਸਾਰਾ ਕੁਝ ਹੋਇਆ, ਬਸ ਅਦਰਕ ਦੇ ਕਰਨੇ ਨੇ। ਦੇਖੋ guys, ਮੈਂ ਕੱਟ ਕੇ ਐਦਾਂ ਹੀ ਅਦਰਕ ਪਾਤਾ, ਉੱਤੇ ਨਮਕ ਵੀ ਪਾ ਦਿੱਤਾ, ਹਰੀਆਂ ਮਿਰਚਾਂ ਵੀ ਸਾਬਤ ਪਾਤੀਆਂ ਨੇ, ਲਸਣ ਵੀ ਸਾਬਤ ਪਾ ਦਿੱਤਾ ਹੈ। ਤੇ ਹੁਣ ਆਪਾਂ ਇਹਨਾਂ ਨੂੰ ਸੀਟੀਆਂ ਲਵਾਉਣੀਆਂ ਨੇ। ਨਮਕ ਵੀ ਪਾਤਾ ਤੇ ਸੀਟੀਆਂ ਲਵਾ ਕੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ, ਠੀਕ ਹੈ ਨਾ? ਘਿਓ ਪਾ ਕੇ, ਮੱਕੀ ਦਾ ਆਟਾ ਪਾ ਕੇ।
guys, ਮੰਮਾ ਨੇ ਨਾ ਸਾਗ ਬਣਾਇਆ ਸੀਗਾ, ਚਲੋ ਦੇਖਦੇ ਹਾਂ ਕਿੰਨਾ ਕੁ ਬਣ ਗਿਆ। ਅੰਮੀ, ਬਣ ਗਿਆ ਸਾਗ?
ਸਾਗ ਬਣ ਗਿਆ ਪੂਰਾ, ਮਹਿੰਦੀ ਬਣਿਆ ਪਿਆ ਹੈ, ਦੇਖੋ ਹਰਾ ਕਚੂਰ।
ਦਿਖਾਓ। ਵਾਓ।
ਦੇਖੋ guys, ਸਾਗ ਦੇਖੋ ਕਿੰਨਾ ਸੋਹਣਾ ਮਹਿੰਦੀ ਬਣ ਗਿਆ, ਦੇਖੋ ਐ ਘੁਲਿਆ ਪਿਆ, ਬੜਾ ਹੀ ਵਧੀਆ ਬਣਿਆ ਸਾਗ। ਦੇਖੋ
ਆ ਗਿਆ, ਰੁਕੋ।
ਦੇਖੋ ਕਿੰਨਾ ਸੋਹਣਾ ਬਣਿਆ ਸਾਗ, ਹਨਾ? ਐ ਰੋਬਿਨ ਦੇਖ, ਹਲੇ ਰਿਝਾਂਦੀ ਪਈ ਆ, ਹਲੇ ਰਿੱਝ ਰਿਹਾ ਵਾ।
ਹਾਂ।
ਮੱਕੀ ਦਾ ਆਟਾ ਪਾਇਆ, ਆਲਣ ਪਾਇਆ, ਠੀਕ ਹੈ, ਘਿਓ ਪਾਇਆ ਵਾ ਤੇ ਕਰਾਰਾ ਕਰਾਰਾ ਬਣਿਆ ਪਿਆ। ਬਸ ਇਹਨੂੰ ਹੁਣ ਵਧੀਆ ਜਿਹੇ ਤਰੀਕੇ ਨਾਲ ਆਪਾਂ ਤੜਕਾ ਲਗਾ ਕੇ ਖਾਵਾਂਗੇ। ਤੇਰੇ ਪਾਪਾ ਦਾ ਫੇਵਰੇਟ ਸਾਗ ਪੂਰਾ ਐ ਬਣ ਗਿਆ, ਘੁਲਿਆ ਪਿਆ ਐ ਮਹਿੰਦੀ ਹਰਾ ਚੂਚ। ਦੇਖੋ guys, ਕਿੰਨਾ ਸੋਹਣਾ ਬਣਿਆ ਪਿਆ। ਦੇਖ ਘੁੱਟ ਕੁਟੀ ਵੀ ਵਧੀਆ ਗਿਆ ਨਾ, ਹਨਾ ਰੋਬਿਨ?
ਆਹੋ।
ਐ ਮਲਾਈ ਬਣ ਗਿਆ। ਆਏ ਛਿੱਟੇ ਪੈਂਦੇ, ਹਜੇ ਹੁੰਦਾ ਪਿਆ ਨਾ, ਹਲੇ ਰਿਝਾ ਰਹੀ ਆ ਚੰਗੀ ਤਰ੍ਹਾਂ, ਤਾਂ ਛਿੱਟੇ ਪੈਂਦੇ।
ਧਿਆਨ ਨਾਲ। ਹਾਂ।
ਇੱਕ ਦੋ ਛਿੱਟੇ ਮੇਰੇ ਮੱਥੇ ਤੇ ਪਏ ਕਿਉਂਕਿ ਹਜੇ ਰਿੱਝ ਰਿਹਾ ਵਾ। ਬਸ ਦਸ ਕੁ ਮਿੰਟ ਹੋਰ ਰਿਝਾ ਕੇ ਨਾ, ਛਿੱਟੇ ਖਤਮ ਹੋ ਗਏ ਜਦੋਂ, ਫਿਰ ਆਪਣਾ ਸਾਗ ਪੂਰੀ ਤਰ੍ਹਾਂ ਪੂਰਾ ਰੈਡੀ। ਬਸ ਤੜਕਾ ਹੀ ਲਗਾਉਣਾ ਟਮਾਟਰਾਂ ਦਾ, ਸਾਰਾ ਕੁਝ ਪਾਇਆ ਹੈ, ਅਦਰਕ, ਹਰੀਆਂ ਮਿਰਚਾਂ, ਲਸਣ, ਸਾਰਾ ਕੁਝ ਪਾ ਦਿੱਤਾ ਆਪਾਂ।
ਹੂੰ।
ਚਲੋ ਜੀ, ਰੋਬਿਨ ਨੂੰ ਭੇਜਦੀ ਆ, ਤੜਕਾ ਲਗਾ ਰਹੀ ਆ ਮੈਂ। ਰੋਬਿਨ, ਨੰਨਿਆਂ ਨੂੰ ਉੱਪਰੋਂ ਲਿਆ, ਸਵਾਵਾਂ ਉਹਨੂੰ ਮੈਂ। ਹੈ ਕਿੱਥੇ ਇਹ? ਸੋ guys, ਮੈਂ ਤੜਕਾ ਲਗਾ ਲਵਾਂ ਸਾਗ ਨੂੰ। ਕੜਾਈ ਆਪਾਂ ਧਰ ਦਿੱਤੀ ਹੈ।
ਓਨਲੀ ਟਮਾਟਰ ਪਾਣੇ guys। ਕਈ ਪਾਉਂਦੇ ਨੇ ਪਿਆਜ਼ ਪਾਉਂਦੇ ਨੇ, ਕਈ ਪਿਆਜ਼ਾਂ ਦਾ ਤੜਕਾ ਲਗਾਉਂਦੇ ਨੇ। ਪਿਆਜ਼ ਦਾ ਵੀ ਮੈਨੂੰ ਬਹੁਤ ਪਸੰਦ ਆ, ਪਰ ਖਾਂਦੇ ਨਹੀਂ ਹੈਗੇ ਪਿਆਜ਼ ਵਾਲਾ ਤੜਕਾ। ਸੋ ਇਹਨਾਂ ਨੂੰ ਆਦਤ ਪਈ ਹੋਈ ਹੈ ਟਮਾਟਰਾਂ ਦੇ ਤੜਕੇ ਦੀ। ਤੇ ਸੋ guys, ਫਿਰ ਮੈਂ ਟਮਾਟਰਾਂ ਦਾ ਹੀ ਲਗਾ ਰਹੀ ਹਾਂ। ਜਦੋਂ ਮੇਰਾ ਮਨ ਕਰੇ ਨਾ ਕਦੀ ਕਦੀ, ਤੇ ਫਿਰ ਮੈਂ ਪਿਆਜ਼ਾਂ ਦਾ ਤੜਕਾ ਲਗਾਉਂਦੀ ਹੁੰਦੀ ਹਾਂ। ਸੋ ਪਿਆਜ਼ ਦਾ ਤੜਕਾ ਲਗਾ ਕੇ ਵੀ ਬੜਾ ਸਵਾਦ ਲੱਗਦਾ ਸਾਗ, ਵਿੱਚ ਹਰੀਆਂ ਮਿਰਚਾਂ ਕੱਟੀਆਂ ਹੋਣ ਲੰਬੀਆਂ ਲੰਬੀਆਂ। ਅਨੂ, ਨਨੂ, ਇਧਰ ਆ, ਚੱਲ ਚੱਲ ਅੰਦਰ। ਇਹ ਟਿਕਦੀ ਨਹੀਂ guys, ਦੁਪਹਿਰਾਂ ਨੂੰ ਵੀ ਨਹੀਂ ਟਿਕਦੀ ਇਹ। ਸੋ guys, ਜਿਹੜੇ ਨਵੇਂ ਨੇ ਚੈਨਲ ਤੇ, ਨਵੇਂ ਜੁੜਦੇ ਨੇ, ਸੋ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਿਆ ਕਰੋ ਵਧੀਆ ਵਧੀਆ ਵਲੋਗ ਦੇਖਣ ਦੇ ਲਈ। ਤੇ ਹੁਣ ਫਰਜ਼ ਬਣਦਾ guys ਤੁਹਾਡਾ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਆਪਾਂ ਤੁਹਾਡੇ ਲਈ ਵੀਡੀਓ ਬਣਾਉਂਦੇ ਆ, ਠੀਕ ਹੈ? ਵਧੀਆ ਵਧੀਆ ਰੋਜ਼ ਵੀਡੀਓ ਸੋਚਦੇ ਆ ਕਿ ਅੱਜ ਅਸੀਂ ਆਹ ਵੀਡੀਓ ਬਣਾਉਣੀ ਹੈ। ਤੜਕਾ guys, ਮੈਂ ਤੜਕੇ ਦੇ ਲਈ ਦੇਸੀ ਘਿਓ ਪਾਇਆ, ਦੇਸੀ ਘਿਓ ਦਾ ਤੜਕਾ ਲਗਾ ਰਹੀ ਹਾਂ। ਹਾਂਜੀ, ਤੇ ਗੀਤਾ ਆਉਣ ਵਾਲੀ ਹੈ ਸਕੂਲੋਂ, ਰੋਬੀ ਨੇ ਅੱਜ ਕਾਲਜ ਦੀ ਛੁੱਟੀ ਕਰ ਲਈ ਸੀ। ਤੇ ਚਲੋ ਜੀ guys, ਠੰਡ ਠੰਡ ਆ ਚੁੱਕੀ ਹੈ guys, ਤੇ ਲੋਕਾਂ ਦੇ ਘਰਾਂ ਵਿੱਚ ਸਾਗ ਬਣਨਾ ਵੀ ਸਟਾਰਟ ਹੋ ਚੁੱਕਾ ਹੋਣਾ ਕਦੋਂ ਦਾ ਹੀ। ਤੇ ਬਣਾਓ ਤੁਸੀਂ ਵੀ, ਲਿਆਓ ਸਾਗ ਤੇ ਬਣਾਓ। ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਠੀਕ ਹੈ guys? Comment ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਹੁਣ ਆਪਾਂ guys ਇਸ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਹੋਪ ਕਰਦੀ ਹਾਂ, ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਹੁਣ ਮਿਲਦੇ ਤੁਹਾਨੂੰ ਨਵੀਂ ਤੇ next video. Bye guys, take care. Sonia ਵੀ ਆ ਗਈ ਐਂਡ ਕਰਨ ਟਾਈਮ, ਸੋਨੀਆ ਵੀ ਆ ਗਈ। ਤੂੰ ਕਿੱਦਾਂ?
ਵਧੀਆ ਭਾਬੀ, ਤੁਸੀਂ ਸੁਣਾਓ?
ਹਾਂ ਹਾਂ, ਉਹ ਕਹਿੰਦੀ ਮੈਨੂੰ ਪਤਾ ਭਾਬੀ ਵਲੌਗ ਬਣਾ ਰਹੀ ਹੈ। ਚਲੋ guys, bye. ਆਪਾਂ ਵਲੌਗ the and ਕਰੀਏ ਹੁਣ, ਵਲੌਗ ਕਾਫੀ ਲੰਬਾ ਬਣ ਗਿਆ। Bye guys, bye, take care, good bye. ਉੱਥੇ ਹੀ ਹੋਏਗਾ ਰੋਬਿਨ। ਮਸਤ ਤੜਕਾ ਲੱਗ ਗਿਆ guys, ਮਸਤ ਤੜਕਾ। ਲੋ ਜੀ, Bye guys, bye. ਦੁਬਾਰਾ ਔਨ ਕਰ ਲਈ ਸੀ ਵੀਡੀਓ। ਅੰਦਰ ਹੀ ਪਿਆ ਸੋਫੇ ਤੇ ਦੇਣੀ ਆ। ਬਾਏ।